ਇਹ ਤਿੰਨ ਸਾਲ ਬੁਰੇ ਹਾਲ। ਵਿਧਾਇਕ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਬਣੇਗਾ।
ਜਿਹੜਾ ਧਰਨਾ ਲਾਇਆ, ਉਹਦੇ ਬਾਰੇ ਦੱਸੋ ਅੱਜ ਇੱਕ।
ਅੱਜ ਭਾਰਤੀ ਜਨਤਾ ਪਾਰਟੀ jalandhar ਸ਼ਹਿਰੀ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ jalandhar ਦੇ ਚਾਰੇ ਵਿਧਾਨ ਸਭਾ ਦੇ ਸਤਾਰਾਂ ਮੰਡਲਾਂ 'ਚ ਸਤਾਰਾਂ ਜਗ੍ਹਾ ਤੇ ਅਲੱਗ-ਅਲੱਗ ਧਰਨੇ ਲੱਗੇ ਆ। ਅੱਜ ਦੇ ਜਿਹੜੇ ਧਰਨੇ ਆ, punjab 'ਚ ਭਾਰਤ ਆਮ ਆਦਮੀ ਪਾਰਟੀ ਦੀ ਜਿਹੜੇ ਤਿੰਨ ਸਾਲ ਬੁਰੇ ਹਾਲ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਸਹੁੰ ਚੱਕੀ ਸੀ ਤੇ ਅੱਜ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਹੈ। ਇਹਨਾਂ ਨੇ ਕਿਹਾ ਸੀ ਅਸੀਂ punjab ਚੋਂ ਨਸ਼ਾ ਮੁਕਤ ਕਰ, punjab ਨੂੰ ਨਸ਼ਾ ਮੁਕਤ ਕਰ ਦਿਆਵਾਂਗੇ, ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਰੇਤ ਮਾਫੀਆ ਸਮਾਪਤ ਕਰ ਦਿਆਂਗੇ, ਗਨ ਕਲਚਰ ਗੁੰਡਾਗਰਦੀ ਜਿਹੜੀ ਹੈ ਉਹ ਸਮਾਪਤ ਕਰਾਂਗੇ, ਨਸ਼ਾ ਜਿਹੜਾ ਉਹ ਸੌ ਦਿਨਾਂ 'ਚ ਖਤਮ ਕਰਾਂਗੇ। ਅੱਜ ਮੈਂ ਕਹਿਣਾ ਚਾਹੁੰਦਾ ਕਿ ਇੱਕ ਹਜ਼ਾਰ ਦਿਨ ਹੋ ਗਏ, ਹਜ਼ਾਰ ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। ਹਜ਼ਾਰ ਦਿਨ ਹੋ ਗਏ ਜਿਹੜਾ ਨਸ਼ਾ ਹੈ, ਉਹ ਜਿਹੜਾ ਬੰਦ ਨਹੀਂ ਹੋਇਆ। ਹਜ਼ਾਰ ਦਿਨ ਹੋ ਗਏ। ਅੱਜ ਇਹ ਹਾਲਾਤ ਹੈ ਕਿ jalandhar ਦੇ ਅੰਦਰ ਭਾਰਗੋ ਕੈਂਪ ਤੇ ਦਿਨ ਚੜ੍ਹੇ ਦਾਤਰਾਂ ਦੀ ਨੋਕ ਦੇ ਉੱਤੇ ਦੁਕਾਨਦਾਰਾਂ ਕੋਲੋਂ ਹਫਤਾ ਵਸੂਲੀ ਕੀਤੀ ਜਾ ਰਹੀ ਹੈ। ਪੁਲਿਸ ਬੇਬਸ ਹੈ, ਨੇਤਾ ਜਿਹੜੇ ਸੱਤਾ 'ਚ ਮਸਤ ਹੈ। ਅੱਜ ਇਹ ਜਿਹੜਾ ਬਦਹਾਲੀ ਦਾ ਆਲਮ ਪੂਰੇ punjab 'ਚ ਹੈ, ਉਸ ਦੇ ਖਿਲਾਫ ਜਿਹੜਾ ਅੱਜ ਦਾ ਇਹ ਧਰਨਾ ਲੱਗਾ ਹੈ। ਮੈਂ ਮੈਂ ਸਮਝਦਾ ਕਿ ਅੱਜ ਜਿਹੜੇ ਸਾਡੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੇ ਇੱਕ ਮੰਡਲ ਦਾ, ਇਹ ਦੇਖੋ ਮੰਡਲ ਦੇ ਕਾਰੇ ਕਾਰਜਕ੍ਰਮ ਦੇ ਵਿੱਚ ਭਾਰੀ ਸੰਖਿਆ 'ਚ ਜਿਹੜੇ ਕਾਰਜਕਰਤਾ ਆਏ ਆ, ਉਹ ਇਸ ਚੀਜ਼ ਦਾ ਅੰਦੇਸ਼ਾ ਹੈ ਕਿ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ ਹੈ। ਸਾਡੇ ਬਹੁਤ ਹੀ ਸੀਨੀਅਰ ਹੰਸਰਾਜ ਢਾਲ ਜੀ, ਤਜਿੰਦਰ ਜੀ, ਦੀਪੂ ਜੀ, ਆਪਣੇ ਹਰੀਸ਼ ਢਾਲ ਜੀ, ਸਚਿਨ ਸਰੀਨ ਜੀ, ਰਿੰਕੂ ਜੀ, ਅਸ਼ਵਨੀ ਅਟਵਾਲ ਜੀ, ਰਾਜੂ ਲੂਥਰਾ ਜੀ, ਡਿੰਪੀ ਲੁਬਾਣਾ ਜੀ, ਹੋਰ ਸਾਰੇ ਸਾਥੀ ਆਏ ਨਾ। ਇਹਨਾਂ ਸਾਰਿਆਂ ਨੇ, ਮਹਿੰਦਰ ਜੀ, ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕੀਤੀ ਔਰ ਅੱਜ ਦੇ ਇਸ ਸਫਲ ਧਰਨੇ ਦੇ ਲਈ ਮੈਂ ਮੰਡਲ ਨੰਬਰ ਬਾਰਾਂ ਦੇ ਸਾਰੇ ਕਾਰਜਕਰਤਾਵਾਂ ਦਾ ਧੰਨਵਾਦ ਦਿੰਦਾ ਔਰ ਮੈਂ ਵਿਸ਼ਵਾਸ ਦਿਵਾਉਨਾ ਤੁਹਾਡੇ ਮਾਧਿਅਮ ਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਅਸੀਂ ਕਿਹਾ ਸੀ ਕਿ ਯੂਪੀ 'ਚ ਗੁੰਡਾਗਰਦੀ ਖਤਮ ਕਰਾਂਗੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਯੂਪੀ 'ਚ ਗੁੰਡਾਗਰਦੀ ਖਤਮ ਹੋਈ। ਅਸੀਂ ਕਿਹਾ ਸੀ ਤਰੱਕੀ ਕਰਾਂਗੇ, ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਦੋ ਵਾਰ ਸਰਕਾਰ ਬਣੀ, ਅੱਜ ਹਰਿਆਣਾ ਸੂਬਾ ਜਿਹੜਾ ਸਾਡੇ ਤੋਂ ਅੱਗੇ ਚੱਲ ਗਿਆ। ਅਸੀਂ ਕਿਹਾ ਸੀ ਇਹਨਾਂ ਨੇ ਤਾਂ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦਿੱਤਾ ਨਹੀਂ, ਅਸੀਂ ਕਿਹਾ ਸੀ ਦਿੱਲੀ 'ਚ ਪੱਚੀ ਸੌ ਰੁਪਇਆ ਦੇਵਾਂਗੇ ਤੇ ਅਸੀਂ ਦੇਣਾ ਸ਼ੁਰੂ ਕਰਤਾ। ਹੁਣ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ, ਇਹ ਭਾਰਤੀ ਜਨਤਾ ਪਾਰਟੀ ਹੀ punjab ਚੋਂ ਨਸ਼ਾ ਮੁਕਤ ਕਰ ਸਕਦੀ ਹੈ। ਭਾਰਤੀ ਜਨਤਾ ਪਾਰਟੀ ਹੀ ਜਿਹੜੀ ਵਪਾਰੀ ਦੁਕਾਨਦਾਰਾਂ ਨੂੰ, ਨੌਜਵਾਨਾਂ ਨੂੰ ਇਹਨਾਂ ਗੁੰਡਿਆਂ ਤੋਂ, ਗੈਂਗਸਟਰਾਂ ਤੋਂ, ਗਨ ਕਲਚਰ ਤੋਂ, ਨਸ਼ੇ ਤੋਂ ਜਿਹੜੀ ਹੈ ਮੁਕਤੀ ਦਵਾ ਸਕਦੀ ਹੈ। ਤੇ ਜਿਹੜੇ ਲੋਕ ਵੀ ਹੈ ਉਹ ਆਉਣ ਵਾਲਾ ਸਮੇਂ ਜਿਹੜਾ ਦੋ ਹਜ਼ਾਰ ਸਤਾਈ, ਜਦੋਂ ਸੋਲਾਂ ਮਾਰਚ ਦੋ ਹਜ਼ਾਰ ਸਤਾਈ ਹੋਵੇਗੀ, ਉਦੋਂ punjab 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇਗੀ।
ਸਰ, ਇੱਕ ਛੋਟਾ ਜਿਹਾ ਸਵਾਲ ਹੈ ਜੀ। ਯੋਗੀ ਜੀ ਦਾ ਕੱਲ੍ਹ ਹੀ ਇੱਕ ਬਿਆਨ ਆਇਆ ਜੀ, ਕਿ ਜਿੱਦਾਂ ਉਹ ਆਪਣਾ ਉਹ ਬੁਲਡੋਜ਼ਰ ਚਲਾ ਰਹੇ ਨੇ, ਅੱਛਾ ਭਗਵੰਤ ਮਾਨ ਸਾਹਿਬ ਨੇ ਮੁਹਿੰਮ ਸ਼ੁਰੂ ਕੀਤੀ ਹੈ, ਕਿਆ ਉਹਨਾਂ ਦੀ ਨਕਲ ਕੀਤੀ ਜਾ ਰਹੀ ਹੈ?
ਉਹ ਨਕਲ ਵੀ ਅਕਲ ਨਾਲ ਵੱਜਦੀ ਹੈ, ਇਹਦੇ ਕੋਲ ਤਾਂ ਨਕਲ ਵੀ ਨਹੀਂ ਵੱਜੀ।
ਹਾਂਜੀ। ਅੱਛਾ ਜੀ।
ਉਹ ਨਕਲ ਹੀ ਚੰਗੀ ਤਰ੍ਹਾਂ ਕਰ ਲੈਂਦੇ ਭਗਵੰਤ ਮਾਨ ਜੀ ਤੇ ਤਸਕਰ ਫੜੇ ਤਾਂ ਜਾਂਦੇ।
ਅੱਛਾ ਜੀ।
ਤੁਸੀਂ ਦੱਸੋ ਤਸਕਰ ਫੜਿਆ ਕਿਹੜਾ ਗਿਆ?
ਠੀਕ ਹੈ ਜੀ।
ਤੁਸੀਂ ਦੱਸੋ। ਅਸੀਂ ਯੋਗੀ ਆਦਿੱਤਿਆਨਾਥ ਦੇ ਰਾਜ 'ਚ ਗੁੰਡੇ ਭੱਜ ਗਏ ਨਾ ਯੂਪੀ ਛੱਡ ਕੇ, ਇੱਥੇ ਦੱਸੋ ਕਿਹੜਾ ਤਸਕਰ ਭੱਜ ਗਿਆ? ਤਸਕਰ ਤਾਂ ਪੁਲਿਸ ਥਾਣਿਆਂ ਦੇ ਵਿੱਚ ਜਾਂ ਅਧਿਕਾਰੀਆਂ ਨਾਲ ਘੁੰਮ ਰਿਹਾ ਜਾਂ ਇਹਨਾਂ ਲੀਡਰਾਂ ਦੀਆਂ ਗੱਡੀਆਂ 'ਚ ਘੁੰਮ ਰਿਹਾ। ਕਿਹੜਾ ਗੈਂਗਸਟਰ ਜਿਹੜਾ ਪੰਜਾਬ ਛੱਡ ਗਿਆ? ਗੈਂਗਸਟਰਾਂ ਦੇ ਨਾਲ ਤਾਂ ਸਾਡੇ ਜਿਹੜੇ ਤਸਕਰ ਹੈ, ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ, ਜਿਹੜੇ ਤਸਕਰ ਹੈ ਜ਼ਮਾਨਤਾਂ ਤੇ ਆਏ ਸਤਾਰਾਂ ਸਤਾਰਾਂ ਕਿਲੋ ਅਫੀਮ ਦੇ ਕੇਸ 'ਚ, ਉਹਨਾਂ ਦੇ ਬਰਥਡੇ ਕੇਕ ਮੰਤਰੀ ਸਾਹਿਬ ਦੇ ਬੇਟੇ ਕਟਾ ਰਿਹਾ, ਤੇ ਇਹ ਤਾਂ ਹਾਲਾਤ ਹੈ।
ਸਰੀਨ ਜੀ, ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਤੁਹਾਡੇ ਰੋਸ ਪ੍ਰਦਰਸ਼ਨ ਕਰਨ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ?
ਉਹ ਕਹਿੰਦੇ ਆ ਕਿ ਜਿਹੜੀ ਚਿੰਗਾਰੀ ਹੁੰਦੀ ਹੈ ਨਾ, ਉਹ ਅੰਗਾਰਾ ਬਣਦੀ ਹੈ। ਇਹ ਜਿਹੜੀ ਚਿੰਗਾਰੀ ਅੱਜ ਭਾਰਤੀ ਜਨਤਾ ਪਾਰਟੀ ਨੇ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਲਗਾਈ ਹੈ, ਇਹ ਚਿੰਗਾਰੀ ਆਮ ਆਦਮੀ ਪਾਰਟੀ ਦੇ ਝੂਠ ਦੇ ਮਹਿਲ ਨੂੰ ਜਲਾ ਕੇ ਰਾਖ ਕਰੇਗੀ ਔਰ ਭਾਰਤੀ ਜਨਤਾ ਪਾਰਟੀ ਇੱਥੇ ਜਿਹੜੀ ਹੈ ਚੰਗੀ ਸਰਕਾਰ ਸੁਸ਼ਾਸਨ ਦੇ ਨਾਲ ਬਣਾਏਗੀ ਔਰ ਲੋਕਾਂ ਲਈ ਸਰਕਾਰ ਹੋਏਗੀ। ਇਹ ਆਮ ਆਦਮੀ ਪਾਰਟੀ ਦੇ ਕਿਸੇ ਮੰਮੀ ਜੀ ਦੇ ਨਾਲ ਦੋ ਸੌ ਗਨਮੈਨ ਨਹੀਂ ਘੁੰਮੇਗਾ, ਭੈਣ ਜੀ ਦੇ ਨਾਲ ਦੋ ਸੌ ਗਨਮੈਨ ਨਹੀਂ ਘੁੰਮੇਗਾ, ਪਤਨੀ ਦੇ ਨਾਲ ਦੋ ਸੌ ਗਨਮੈਨ ਨਹੀਂ ਘੁੰਮੇਗਾ, ਕੋਈ ਭਤੀਜੇ ਦੇ ਨਾਲ ਗਨਮੈਨ ਨਹੀਂ ਘੁੰਮੇਗਾ, ਕੋਈ ਭਾਂਜੇ ਦੇ ਨਾਲ ਗਨਮੈਨ ਨਹੀਂ ਘੁੰਮਣਗੇ। ਲੋਕਾਂ ਦੀ ਸੇਵਾ 'ਚ ਗਨਮੈਨ, ਸਾਰੀ ਪੁਲਿਸ ਤੇ ਅਧਿਕਾਰੀ ਲੋਕਾਂ ਦੀ ਸੇਵਾ 'ਚ ਲੱਗਣਗੇ।
ਕੁਲਦੀਪ ਭਗਤ ਦੀਪੂ, ਵਾਰਡ ਨੰਬਰ ਛਿਆਲੀ ਤੋਂ ਭਾਰਤੀ ਜਨਤਾ ਪਾਰਟੀ।
ਹੂੰ
ਅੱਜ ਮੰਡਲ ਨੰਬਰ ਬਾਰਾਂ ਦੇ ਜੋ ਸਾਰੇ ਕਾਰਜਕਰਤਾ ਨੇ ਪੰਜਾਬ ਸਰਕਾਰ ਦੇ ਜੋ ਅੰਨੀ ਗੂੰਗੀ ਬੋਲੀ ਸਰਕਾਰ ਹੈ, ਉਹਨਾਂ ਤੱਕ ਲੋਕਾਂ ਦੀ ਆਵਾਜ਼ ਪਹੁੰਚਾਉਣ ਲਈ ਧਰਨਾ ਲਾਇਆ।
ਹੂੰ
ਔਰ ਲੋਕ ਅੱਜ ਆਮ ਲੋਕ ਜੋ ਪੰਜਾਬ 'ਚ ਲੋਕ ਰਹਿ ਰਹੇ ਨੇ, ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ।
ਹੂੰ ਹੂੰ
jalandhar ਵੈਸਟ ਦੀ ਗੱਲ ਕੀਤੀ ਜਾਵੇ, ਗਲੀ ਗਲੀ ਨਸ਼ਾ, ਪਾਣੀ ਗੰਦਾ, ਸਟਰੀਟ ਲਾਈਟਾਂ ਬੰਦ ਪਈਆਂ, ਕੂੜਾ ਚੱਕਿਆ ਨਹੀਂ ਜਾ ਰਿਹਾ, ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ।
ਹੂੰ ਹੂੰ
ਔਰ ਸਾਡੇ ਕੁਛ ਦਿਨਾਂ ਤੋਂ ਭਾਰਗੋ ਕੈਂਪ ਵਿੱਚ ਇੱਕ ਕੁਛ ਬਦਮਾਸ਼ ਗੁੰਡੇ ਗੈਂਗਸਟਰ ਮੇਨ ਬਾਜ਼ਾਰ ਭਾਰਗੋ ਕੈਂਪ ਵਿੱਚੋਂ ਜੋ ਹਫਤਾ ਵਸੂਲੀ ਕਰਕੇ ਦਾਤਰਾਂ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਦੁਕਾਨਦਾਰਾਂ ਤੋਂ ਪੈਸੇ ਲੈ ਰਹੇ ਸੀ।
ਹੂੰ।
ਲੋਕ ਬੜੇ ਡੈਮ ਡਰੇ ਪਏ ਨੇ, ਸਹਿਮੇ ਪਏ ਨੇ ਔਰ ਲੋਕ ਬੜਾ ਅਨਕੰਫਰਟੇਬਲ ਮਹਿਸੂਸ ਕਰ ਰਹੇ ਨੇ। ਅੱਜ ਦੇਖੋ, ਸਨੈਚਿੰਗ jalandhar ਸ਼ਹਿਰ ਵਿੱਚ ਹਰ ਘੰਟੇ ਵਿੱਚ ਹੋ ਰਹੀ ਹੈ। ਨਸ਼ੇ ਜੋ ਬੱਚੇ ਨੇ, ਨੌਜਵਾਨ ਨੇ, ਉਹ ਨਸ਼ਿਆਂ ਦੇ ਆਦੀ ਹੋ ਕੇ ਮੌਤ ਮੌਤ ਦੇ ਮੂੰਹ 'ਚ ਜਾ ਰਹੇ ਨੇ। ਔਰ ਲੋਕਾਂ ਦੀ ਇੱਕ ਆਸ ਦੋ ਹਜ਼ਾਰ ਸਤਾਈ ਨੂੰ ਲੈ ਕੇ ਹੈ, ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜੋ ਬਣੇਗੀ, ਉਹ ਲੋਕਾਂ ਲਈ ਬਣੇਗੀ, ਲੋਕ ਉਹਦੇ ਵਿੱਚ ਸੇਫ ਹੋਣਗੇ, ਲੋਕ ਪੰਜਾਬ 'ਚ ਖੁਸ਼ਹਾਲੀ ਆਏਗੀ ਔਰ ਅੱਗੇ ਵਧੇਗੀ।